ਚੱਲ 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 ਚੱਲਦਾ ਚੱਲ।
Hello, hello.
Sorry, ਮਾਫੀ ਬਹੁਤ ਬਹੁਤ।
ਚੱਲਦਾ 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 ਚੱਲਦਾ।
Hello, hello,
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
hello, hello.
ਭੈਣ ਜੀ ਆਇਓ।
ਸਭ ਤੋਂ ਪਹਿਲਾਂ ਉਹ ਸਾਡੇ ਵਿੱਚ ਹਾਜ਼ਰ ਨੇ ਔਰ ਮੈਂ ਦੱਸ ਦੇਵਾਂ, ਇੱਕ ਬਹੁਤ ਵਧੀਆ ਪਰਸਨੈਲਿਟੀ ਨੇ, ਬਹੁਤ ਵਧੀਆ ਬਿਜ਼ਨਸਮੈਨ ਔਰ ਸਭ ਤੋਂ ਵੱਡੀ ਗੱਲ ਬਹੁਤ ਵਧੀਆ ਇਨਸਾਨ, ਮਿਲਣਸਾਰ, ਕੋਈ ਇਹੋ ਜਿਹੀ ਗੱਲ ਨਹੀਂ। ਔਰ ਇਹ ਸਾਡੇ ਨਾਲ ਸਾਡੀ ਟੀਮ ਦਾ ਕਹਿ ਲਈਏ, ਮੈਂ, ਮੇਅਰ ਸਾਹਿਬ, ਉਹ ਸਾਰੇ ਸਾਡਾ ਹਿੱਸਾ ਬਣੇ ਨੇ ਔਰ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਇੱਕ ਅੱਛੀ ਟੀਮ ਇੱਕ ਅਸੀਂ ਜਦੋਂ ਮਿਲ ਜਾਵੇ ਤੇ ਉਹ ਸਾਰੇ ਜਦੋਂ ਰਲ ਮਿਲ ਕੇ ਕੰਮ ਕਰਨ ਤੇ ਉਹਦੇ ਲਈ ਸਾਰੇ ਸ਼ਹਿਰ ਲਈ ਇੱਕ ਵਧੀਆ ਇੱਕ ਸੁਨੇਹਾ ਹੁੰਦਾ। ਤੇ ਨਾਲ ਹੀ ਮੇਅਰ ਸਾਹਿਬ ਨੇ, ਧੀਰ ਸਾਹਿਬ ਸਾਡੇ, ਇਹ 40 ਸਾਲ ਪੁਰਾਣੇ ਦੋਸਤ ਨੇ ਮੇਅਰ ਸਾਹਿਬ, ਕੋਹਲੀ ਸਾਹਿਬ ਤੇ ਇੱਧਰ ਹੋਰ ਬਹੁਤ ਵਧੀਆ ਐਜ਼ ਏ ਬਿਜ਼ਨਸਮੈਨ ਨੇ, ਸ਼ਹਿਰ ਦੇ ਨਾਮੀ ਜਿਹੜਾ ਪਰਿਵਾਰ ਆ ਉਹ ਹੈਗਾ ਆ। ਤੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਏ ਨੇ ਔਰ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਕੋਹਲੀ ਸਾਹਿਬ, ਇਹ ਸਾਡੇ ਸਾਰੇ ਆਪਣੇ ਸਾਡੇ ਪਰਿਵਾਰ ਨੇ ਢਿੱਲਵਾਂ ਤੋਂ ਤਾਂ ਬਹੁਤ ਟਾਈਮ ਤੋਂ ਤੁਹਾਡੀ ਵੇਟ ਕਰ ਰਹੇ ਨੇ ਤੁਹਾਡੇ ਸਵਾਗਤ ਲਈ।
ਨਹੀਂ, ਮੈਂ ਤਾਂ ਮਾਫੀ ਆਂਦੇ ਹੀ ਮਾਫੀ ਮੰਗੀ, ਪਹਿਲਾਂ ਹੀ ਮਾਫੀ ਮੰਗੀ।
ਤੁਹਾਨੂੰ ਜੀ ਆਇਆਂ ਨੂੰ, ਤੁਹਾਡਾ ਸਤਿਕਾਰ ਆ ਤੁਹਾਡਾ ਤੇ ਤੁਹਾਡਾ ਸਾਰਿਆਂ ਲਈ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਮੇਅਰ ਸਾਹਿਬ, ਤੁਸੀਂ ਵੀ ਆਸ਼ੀਰਵਾਦ ਦੋਗੇ।
ਜੋ ਬੋਲੇ ਸੋ ਨਿਹਾਲ। ਅੱਜ ਅਸੀਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਿਤਿਨ ਕੋਹਲੀ ਜੀ, ਹਲਕਾ ਇੰਚਾਰਜ ਜਲੰਧਰ ਸੈਂਟਰਲ, ਜੋ ਕਿ ਅੱਜ ਗੁਰੂ ਸਾਹਿਬ ਦੀ ਓਟ ਲੈਣ ਲਈ, ਗੁਰੂ ਸਾਹਿਬ ਦੀ ਹਾਜ਼ਰੀ ਲਗਾਉਣ ਲਈ ਚਰਨਾਂ ਦੇ ਵਿੱਚ ਅਸੀਂ ਸਾਰੇ ਗੁਰਦੁਆਰਾ ਅਲਨ ਸਾਹਿਬ ਅਸੀਂ ਮੱਥਾ ਟੇਕਣ ਜਾ ਰਹੇ ਹਾਂ। ਔਰ ਮੈਂ ਸਭ ਤੋਂ ਪਹਿਲਾਂ ਤਾਂ ਭਾਜੀ ਵੱਲੋਂ ਵੀ ਔਰ ਸਾਰੇ ਹੀ ਸੰਗਤ ਨੂੰ ਮੈਂ ਮਾਫੀ ਮੰਗਦਾ, ਥੋੜਾ ਲੇਟ ਹੋ ਗਏ। ਪਿੱਛੋਂ ਜਦੋਂ ਦੇ ਅਸੀਂ ਚੱਲੇ ਕਾਫੀ ਰਸ਼ ਸੀਗਾ ਤੇ ਥੋੜਾ ਥੋੜਾ ਟਾਈਮ ਕਰਦੇ ਅਸੀਂ ਡਿਲੇ ਹੋ ਗਿਆ ਪ੍ਰੋਗਰਾਮ। ਸੋ ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਸਾਡੇ ਸਾਥੀ ਜੋ ਸਾਰੇ ਖੜੇ ਆ, ਇਹਨਾਂ ਨੂੰ ਮੈਂ ਪਹਿਲਾਂ ਤਾਂ ਹੱਥ ਜੋੜ ਕੇ ਮਾਫੀ ਮੰਗਦਾ ਕਿ ਜਿਹੜਾ ਅਸੀਂ ਡਿਲੇ ਹੋ ਗਏ। ਔਰ ਮੈਂ ਬਹੁਤ ਧੰਨਵਾਦ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਤੁਹਾਡੇ, ਮੈਂ ਕਹੂੰਗਾ ਵੀ ਤੁਹਾਡਾ ਕੋਈ ਇਹਨਾਂ ਨੂੰ ਆਪਣਾ ਬੇਟਾ ਮੰਨਦਾ ਔਰ ਕੋਈ ਇਹਨਾਂ ਨੂੰ ਆਪਣਾ ਭਰਾ ਮੰਨਦਾ ਵਾ, ਸਾਡੇ ਬਲਬੀਰ ਸਿੰਘ ਬਿੱਟੂ ਜੀ, ਸੀਨੀਅਰ ਡਿਪਟੀ ਮੇਅਰ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਮੇਰੇ ਨਾਲ ਬਹੁਤ ਮਿਹਨਤ ਕਰ ਰਹੇ ਆ, ਜ਼ਿੰਮੇਵਾਰੀ ਨਿਭਾ ਰਹੇ ਆ। ਔਰ ਸਾਰੇ ਹੀ ਸਾਡੇ ਪਾਤਸ਼ਾਹ ਸਾਥੀ, ਸਾਡੇ ਭੈਣ ਜੀ, ਕਿਉਂਕਿ ਜਿੰਨਾ ਇਹ ਕਰਾਊਡ ਰਸ਼ ਦੇਖ ਕੇ ਪਤਾ ਲੱਗ ਜਾਂਦਾ ਕਿ ਕਿੰਨਾ ਪਿਆਰ ਤੁਹਾਡੇ ਸਾਰਿਆਂ ਦਾ ਆਪਸ ਦੇ ਵਿੱਚ ਢਿੱਲੋਂ ਪਰਿਵਾਰ ਦੇ ਨਾਲ ਜਿਹੜਾ ਤੁਸੀਂ ਸੰਬੰਧ ਹੈ ਤੁਹਾਡੇ, ਉਹ ਕਿੰਨੇ ਗਹਿਰੇ ਉਹ ਅੱਜ ਨਜ਼ਰ ਆ ਰਿਹਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਵੀ ਦਿੰਦਾ ਔਰ ਪਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਇੱਕ ਬਹੁਤ ਨੇਕ ਇਨਸਾਨ ਜਿਹੜਾ ਪਾਰਟੀ ਨੇ ਸਾਨੂੰ ਇੱਕ ਨਾਯਾਬ ਹੀਰਾ ਇਮਾਨਦਾਰ ਵਿਅਕਤੀ ਜਿਹੜਾ ਜਲੰਧਰ ਸੈਂਟਰਲ ਦੀ ਸੇਵਾ ਦੇ ਲਈ ਆਮ ਆਦਮੀ ਪਾਰਟੀ ਨੇ ਜਿਹੜਾ ਸਾਨੂੰ ਸ਼੍ਰੀ ਨਿਤਿਨ ਕੋਹਲੀ ਜੀ ਦੇ ਰੂਪ ਦੇ ਵਿੱਚ ਦਿੱਤਾ। ਔਰ ਜਿੰਨਾ ਕੁ ਆਪਾਂ ਤਾਰੀਫ ਕਰ ਲਈਏ, ਔਰ ਸੱਚਾਈ ਹੈ ਬਈ ਕੋਈ ਸ਼ਬਦ ਹੀ ਨਹੀਂ ਹੈਗੇ, ਇੰਨੇ ਕੁ ਵਧੀਆ ਇਨਸਾਨ ਜਿਹੜਾ ਪਾਰਟੀ ਨੇ ਇਮਾਨਦਾਰ ਪਰਿਵਾਰ, ਇੱਕ ਇੰਡਸਟਰੀਲਿਸਟ ਜਿਹੜਾ ਕਿ ਹਮੇਸ਼ਾ ਜਿਨ੍ਹਾਂ ਨੇ ਬੜਾ ਨਾਮ, ਬੜਾ ਰੁਤਬਾ ਇਹਨਾਂ ਦਾ ਪੂਰੇ ਦੇਸ਼ ਦੇ ਵਿੱਚ ਮੈਂ ਕਹੂੰਗਾ। ਸੋ ਅਸੀਂ ਸਾਰੇ ਸੁਭਾਗਿਆਸ਼ਾਲੀ ਹਾਂ ਕਿ ਇੱਕ ਵਧੀਆ ਵਿਅਕਤੀ ਜਿਹੜੇ ਹਰ ਤਰੀਕੇ ਦੀ ਕੋਈ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹੜੇ ਸਮਾਜ ਦੀ ਸੇਵਾ ਸ਼ੁਰੂ ਤੋਂ ਕਰਦੇ ਆ, ਔਰ ਅੱਜ ਸਾਡੇ ਹਲਕੇ ਜਲੰਧਰ ਸੈਂਟਰਲ ਦੀ ਇਹ ਸੇਵਾ ਕਰਨ ਦੇ ਲਈ ਪਾਰਟੀ ਨੇ ਇਹਨਾਂ ਨੂੰ ਭੇਜਿਆ। ਔਰ ਕੋਹਲੀ ਸਾਹਿਬ, ਤੁਹਾਡਾ ਬਤੌਰ ਮੇਅਰ ਵੀ ਮੈਂ ਇਸ ਇਲਾਕੇ ਤੋਂ ਵੀ ਮੈਂ ਸਵਾਗਤ ਕਰਦਾ ਬਿੱਟੂ ਜੀ ਵੱਲੋਂ ਵੀ, ਔਰ ਪੂਰੀ ਔਰ ਤੁਹਾਨੂੰ ਇਹ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਕਿ ਪੂਰੀ ਜੋ ਸਾਡੀ ਜਿਹੜੀ ਇਹ ਟੀਮ ਹੈਗੀ ਹੈ, ਜੋ ਸਾਡੇ ਬਲਬੀਰ ਸਿੰਘ ਬਿੱਟੂ ਜੀ ਦੀ ਇਹ ਟੀਮ ਹਮੇਸ਼ਾ ਤੁਹਾਡਾ ਹਮੇਸ਼ਾ ਸਾਥ ਦੇਗੀ। ਔਰ ਮੈਂ ਤੁਹਾਨੂੰ ਵੀ ਇਹ ਯਕੀਨ ਦਿਲਵਾਉਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ 5-7 ਮਹੀਨਿਆਂ ਦੇ ਵਿੱਚ ਜਲੰਧਰ ਨੂੰ ਤੁਸੀਂ ਇੱਕ ਖੂਬਸੂਰਤ ਜਲੰਧਰ ਅਸੀਂ ਤੁਹਾਨੂੰ ਬਣਾ ਕੇ ਦੇਵਾਂਗੇ, ਕਿਉਂਕਿ ਆਮ ਆਦਮੀ ਪਾਰਟੀ ਜਲੰਧਰ ਦੇ ਵਿਕਾਸ ਦੇ ਲਈ ਵਚਨਬੱਧ ਹੈ। ਅਸੀਂ ਸਾਰੇ ਕਾਉਂਸਲਰ, ਸਾਰੇ ਸਾਥੀ, ਸਾਡੇ ਸੀਨੀਅਰ ਡਿਪਟੀ ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਸਾਰੀ ਟੀਮ ਅਸੀਂ ਨਿਰੰਤਰ ਮਿਹਨਤ ਕਰ ਰਹੇ ਹਾਂ ਕਿ ਜਿਹੜਾ ਵਿਕਾਸ ਜਲੰਧਰ ਦੇ ਵਿੱਚ ਲਗਾਤਾਰ ਅਸੀਂ ਹੁੰਦਾ ਰਹੇ। ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਸਤਿ ਸ੍ਰੀ ਅਕਾਲ।
ਸਾਡੇ ਕਾਉਂਸਲਰ ਸਾਥੀ ਨੇ।
ਟਾਈਗਰ ਸਾਹਿਬ
ਜੀ ਆਓ।
ਲਓ ਆ ਜਾ।
ਜਸਵਿੰਦਰ ਬਿੱਲਾ ਜੀ।
ਤੁਸੀਂ ਗੱਡੀਆਂ 'ਚ ਬੈਠਣ ਲੱਗੇ। ਭੈਣ ਜੀ ਆਓ ਤੁਸੀਂ।
ਲਓ ਆਓ ਕਾਉਂਸਲਰ ਸਾਥੀ ਰਾਏਪੁਰ ਸਾਹਿਬ।
ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, thank you very much. ਮੇਰੇ ਤੁਹਾਨੂੰ ਮਾਫੀ ਤੁਸੀਂ ਮੰਗੋ।
ਨਹੀਂ, ਮਾਫੀ ਮੰਗਣ ਵਾਲੀ ਕੋਈ ਗੱਲ ਨਹੀਂ ਕਿ ਸਾਰੇ ਪਰਿਵਾਰ ਆਪਣਾ ਵਾ। ਇਹ ਤੁਹਾਡੀ ਵੇਟ ਹੀ ਕਰਦੇ ਸੀ।
ਨਹੀਂ।
ਪਿਆਰ ਨਾਲ।
ਅਸੀਂ ਚਲੇ ਗਏ ਗੁਰਦੁਆਰੇ, ਭੁਲੇਖਾ ਪੈ ਗਿਆ।
ਨਹੀਂ, ਕੋਈ ਗੱਲ ਨਹੀਂ।
ਫਿਰ ਕਿਸੇ ਵੇਲੇ ਆ ਕੇ ਆਰਾਮ ਨਾਲ ਬਹਿ ਕੇ ਅੱਜ ਗਲਾ ਵੀ ਹਾਂ ਯਾਰ। ਭਾਈ ਆਓ। ਭਾਈ ਇੱਧਰ ਆਓ। ਇੱਧਰ ਆਓ ਯਾਰ।
ਆਓ ਬਾਹਰ।
ਆਓ ਆਓ।
ਮੈਂ ਤੁਹਾਨੂੰ ਥੋੜ੍ਹੀ ਦੇਰ ਚ ਜਾਣਾ, ਇੱਕ ਪ੍ਰੋਗਰਾਮ ਚ ਮੈਂ ਬਾਅਦ ਚੋਂ ਕਰਦਾ।
ਪ੍ਰਧਾਨ ਸਾਹਿਬ ਆਓ, ਚਿੰਬਾ ਜੀ।
ਆਨਰ ਤੇ ਲੈ ਲੈਣਾ ਚਾਹੀਦਾ ਜਦੋਂ ਮਿਲੇ।
ਉਹ ਭਾਈ
ਆਓ ਜੀ।
ਓਕੇ, ਗੇਟ ਤੇ ਖੜੇ ਸਾਰੇ ਨਾ।
ਚਲੋ।
ਗੁਰਦੁਆਰਾ ਸਾਹਿਬ ਜਾਣਾ, ਆਸ਼ੀਰਵਾਦ ਲੈਣ ਉੱਥੇ ਜਾਈਏ।
ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ ਜੀ।
ਇੱਕ ਫੋਟੋ ਨਾ ਉਹ ਆਪਣੇ ਜਸੀ ਆ ਸਾਰੇ ਇੱਦਾਂ ਬੈਠੇ ਨੇ।
ਇੱਧਰੋਂ ਆ ਜਾਓ, ਅਸੀਂ ਇੱਧਰ ਆ ਜਾਂਦੇ ਹਾਂ।
ਅਸੀਂ ਇੱਧਰ ਆ ਜਾਂਦੇ ਹਾਂ। ਬੈਠੇ ਤੁਸੀਂ ਸਾਰੇ। ਨਹੀਂ, ਆ ਜਾਊਗੇ, ਆ ਜਾਊਗੇ, ਆ ਜਾਊਗੇ, ਗੈਪ ਪਾ ਲੈਣਾ ਨਾ। ਨਹੀਂ, ਗੈਪ ਪੈ ਜਾਣਾ, ਆ ਜਾਣਾ।